ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ। ਤੁਸੀਂ ਕਿਵੇਂ ਹੋ ਸਾਰੇ? ਸਰਦੀਆਂ ਦੇ ਵਿੱਚ ਆਪਣਾ ਓੜ ਪੋੜ ਕਰ ਰਹੇ ਹੋਵੋਗੇ, ਖਾਸ ਕਰਕੇ ਆਪਣੀ ਸਕਿਨ ਦਾ, ਆਪਣੀ ਚਮੜੀ ਦਾ, ਹਨਾ। ਇਹਨਾਂ ਦਿਨਾਂ ਦੇ ਵਿੱਚ ਖੁਸ਼ਕੀ ਬਹੁਤ ਜ਼ਿਆਦਾ ਹੁੰਦੀ ਹੈ, ਸਾਰਾ ਸਰੀਰ ਆਪਣਾ ਖੁਸ਼ਕ ਜਿਹਾ ਹੋਇਆ ਰਹਿੰਦਾ, ਮਤਲਬ ਆਪਾਂ ਜਿੱਥੇ ਖੁਰਕ ਵੀ ਕਰਦੇ ਹਾਂ ਤੇ ਉੱਥੇ ਵਾਈਟ ਜਿਹੇ ਨਿਸ਼ਾਨ ਬਣ ਜਾਂਦੇ ਆ, ਹਨਾ। ਉਹ ਸਾਰਾ ਖੁਸ਼ਕੀ ਦੀ ਵਜ੍ਹਾ ਨਾਲ ਹੀ ਹੁੰਦਾ। ਤੇ ਮੈਂ ਹਮੇਸ਼ਾ ਹੀ ਜਿਵੇਂ ਕਹਿੰਦੀ ਹਾਂ ਕਿ ਸਾਨੂੰ ਕੁਦਰਤ ਨਾਲ ਪਿਆਰ ਕਰਨਾ ਚਾਹੀਦਾ, ਕੁਦਰਤ ਨਾਲ ਹੀ ਜੁੜਨਾ ਚਾਹੀਦਾ। ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ, ਬਹੁਤ ਕੁਝ ਸਾਡੀ ਝੋਲੀ ਪਾਇਆ, ਤੇ ਜਦੋਂ ਵੀ ਸਾਨੂੰ ਜਿੱਥੋਂ ਵੀ ਜਿਸ ਕਿਸੇ ਤੋਂ ਵੀ ਸਾਨੂੰ ਕੁਦਰਤੀ ਚੀਜ਼ਾਂ ਤੋਂ ਕੋਈ ਦਵਾ ਦਾਰੂ ਬਣਦੀ ਸਿੱਖਣ ਨੂੰ ਮਿਲੇ, ਹੈ ਨਾ, ਜਾਂ ਕੋਈ ਨੁਸਖਾ ਇੱਦਾਂ ਦਾ ਮਿਲੇ, ਤਾਂ ਸਾਨੂੰ ਜ਼ਰੂਰ ਅਪਲਾਈ ਕਰਨਾ ਚਾਹੀਦਾ, ਉਹਨੂੰ ਆਪਦੇ ਪੱਲੇ ਬੰਨ੍ਹ ਕੇ ਰੱਖਣਾ ਚਾਹੀਦਾ। ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਅਸੀਂ ਜਦੋਂ ਕੁਦਰਤੀ ਚੀਜ਼ਾਂ ਤੋਂ ਬਣੀਆਂ ਦਵਾਈਆਂ ਜਾਂ ਕੁਦਰਤੀ ਚੀਜ਼ਾਂ ਤੋਂ ਬਣੀਆਂ ਕਰੀਮਾਂ, ਹੈ ਨਾ, ਅਸੀਂ ਵਰਤਦੇ ਹਾਂ ਤੇ ਉਹਦੇ ਫਾਇਦੇ ਹੁੰਦੇ ਆ, ਤੇ ਸਾਨੂੰ ਤਾਂ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਆ ਕਿ ਅਸੀਂ ਸਾਰੇ ਘਰੇਲੂ ਨੁਸਖਿਆਂ ਨੂੰ ਵਰਤ ਕੇ ਕੁਦਰਤ ਦੇ ਹੋਰ ਨੇੜੇ ਹੋ ਰਹੇ ਹਾਂ, ਹਨਾ। ਕੁਦਰਤ ਨੂੰ ਪਿਆਰ ਕਰਨ ਦਾ ਮਤਲਬ ਇਹ ਨਹੀਂ ਕਿ ਅਸੀਂ ਨਹਿਰਾਂ ਦੇ ਕਿਨਾਰੇ ਜਾ ਕੇ ਬਹਿ ਜਾਈਏ ਜਾਂ ਅਸੀਂ ਧੁੱਪਾਂ ਛਾਵਾਂ 'ਚ ਤੁਰੇ ਫਿਰੀਏ। ਕੁਦਰਤ ਨੂੰ ਪਿਆਰ ਕਰਨ ਦਾ ਮਤਲਬ ਇਹ ਵੀ ਹੁੰਦਾ ਕਿ ਕੁਦਰਤ ਦੇ ਵਿੱਚ ਜਿਹੜੀਆਂ ਵੀ ਨਿਆਮਤਾਂ ਸਾਡੇ ਲਈ ਹੈਗੀਆਂ ਨੇ, ਕੋਈ ਉਹਨਾਂ ਦੇ ਫੁੱਲ, ਫਲ, ਤਣੇ, ਟਹਿਣੀਆਂ, ਪੱਤੇ, ਜਿਹੜੀ ਵੀ ਚੀਜ਼ ਸਾਨੂੰ ਕਿਸੇ ਵੀ ਦਰਖਤ ਦੀ ਸਾਨੂੰ ਪਤਾ ਲੱਗਦਾ ਕਿ ਇਹਦੇ 'ਚ ਆਹ ਗੁਣ ਆ, ਤਾਂ ਸਾਨੂੰ ਉਹਨੂੰ ਉਸ ਰੂਪ 'ਚ ਵਰਤਣਾ ਜ਼ਰੂਰ ਚਾਹੀਦਾ। ਤੇ ਅੱਜ ਦਾ ਵਿਸ਼ਾ ਫਿਰ ਭੈਣਾਂ ਲਈ ਹੈ, ਕਿਉਂਕਿ ਭੈਣਾਂ ਨੂੰ ਆਪਦੀ ਖੂਬਸੂਰਤੀ ਦਾ ਫਿਕਰ ਹੁੰਦਾ ਹੈ ਨਾ। ਸਾਰਿਆਂ ਨੂੰ ਹੀ ਹੁੰਦਾ ਕਿ ਅਸੀਂ ਸੋਹਣੇ ਦਿਖੀਏ ਤੇ ਕੁਛ ਨਾ ਕੁਛ ਅਸੀਂ ਕਰਦੇ ਰਹੀਏ। ਜਦੋਂ ਵੀ ਆਪਾਂ ਜਾਂਦੇ ਹੈਗੇ ਹਾਂ ਬਾਹਰ ਕਿਤੇ ਪਾਰਲਰ 'ਚ ਫੇਸ਼ੀਅਲ ਵਗੈਰਾ ਕਰਾਉਣ, ਹੈ ਨਾ, ਸਾਨੂੰ ਮਹਿੰਗੀਆਂ ਮਹਿੰਗੀਆਂ ਕਰੀਮਾਂ ਨਾਲ ਭਰਮਾਇਆ ਜਾਂਦਾ ਕਿ ਤੁਸੀਂ ਇਹ ਲਾਓ ਜੀ, ਇਹ ਲਾਓ, ਹੈ ਨਾ। ਚਲੋ ਅਸੀਂ ਇਨਸਟੈਂਟ ਗਲੋ ਵੀ ਸਾਡੇ ਚਿਹਰੇ 'ਤੇ ਆਉਂਦਾ ਤਾਂ ਸਾਨੂੰ ਉੱਥੇ ਆਪਣਾ ਜਿਹੜਾ ਯਕੀਨ ਹੈ ਪੱਕਾ ਹੋ ਜਾਂਦਾ। ਪਰ ਜੇ ਅਸੀਂ ਕੁਦਰਤੀ ਚੀਜ਼ਾਂ ਦੇ ਨਾਲ ਜੁੜੀਏ, ਕੁਦਰਤੀ ਚੀਜ਼ਾਂ 'ਚੋਂ ਇਹ ਆਪਾਂ ਸੁੱਖ ਉਹੋ ਜਿਹੇ ਲੱਭੀਏ, ਤਾਂ ਸਾਨੂੰ ਜ਼ਰੂਰ ਉਹ ਚੀਜ਼ਾਂ ਅਜ਼ਮਾਉਣੀਆਂ ਚਾਹੀਦੀਆਂ। ਢੇਰਾਂ ਨੁਸਖੇ ਹੁੰਦੇ ਨੇ, ਬਹੁਤ ਸਾਰੀਆਂ ਚੀਜ਼ਾਂ ਤੋਂ ਮਿਲ ਕੇ ਕਰੀਮਾਂ ਬਣਦੀਆਂ ਨੇ, ਬਹੁਤ ਤਰ੍ਹਾਂ ਦੀਆਂ ਦਵਾਈਆਂ ਬਣਦੀਆਂ ਨੇ, ਜਿਹਦੇ ਨਾਲ ਅਸੀਂ ਫਿੱਟ ਰਹਿ ਸਕਦੇ ਹਾਂ, ਚਿਹਰੇ 'ਤੇ ਗਲੋ ਆ ਸਕਦਾ, ਸਾਡੇ ਵਾਲ ਚਮਕਦਾਰ ਹੋ ਸਕਦੇ ਆ। ਪਰ ਉਹਨੂੰ ਵਰਤਣਾ ਕਿਵੇਂ ਹੈ, ਉਹਨੂੰ ਉਹ ਜਿਹੜੀ ਦਵਾਈ ਆ ਜਾਂ ਉਹ ਜਿਹੜਾ ਕਰੀਮ ਹੈ, ਉਹ ਮਤਲਬ ਉਹ ਕਿਸ ਤਰ੍ਹਾਂ ਬਣਦਾ, ਲੋਸ਼ਨ ਜਾਂ ਕਰੀਮ, ਹੈ ਨਾ, ਉਹ ਸਾਰਾ ਕੁਝ ਇੱਕ ਪ੍ਰੋਪਰ ਉਹਦਾ ਇੱਕ ਤਰੀਕਾ ਹੁੰਦਾ, ਹੈ ਨਾ। ਤੇ ਜਦੋਂ ਸਾਨੂੰ ਉਹ ਪਤਾ ਲੱਗ ਜਾਂਦਾ ਤਾਂ ਫਿਰ ਅਸੀਂ ਵੀ ਉਹ ਚੀਜ਼ਾਂ ਘਰ ਦੇ ਵਿੱਚ ਬਣਾ ਸਕਦੇ ਹਾਂ। ਤੇ ਅੱਜ ਜਿਹੜੀ ਮੈਂ ਬਹੁਤ ਹੀ ਸਿੰਪਲ ਨੁਸਖਾ, ਘਰ ਦੇ ਵਿੱਚ ਹੀ ਮਿਲਣ ਵਾਲੀ ਚੀਜ਼ ਹੈ ਦੇਸੀ ਘਿਓ।
ਹੈ ਨਾ। ਦੇਸੀ ਘਿਓ ਸਾਡੇ ਬਜ਼ੁਰਗਾਂ ਤੋਂ, ਪੁਰਾਣੇ ਸਮਿਆਂ ਤੋਂ ਉਹਨਾਂ ਦੀ ਖੁਰਾਕ ਰਹੀ ਹੈ। ਉਹ ਤਾਂ ਦੇਸੀ ਘਿਓ ਨੂੰ ਹੀ ਸਿਰ 'ਤੇ ਮਲਦੇ ਸੀ, ਤੇਲ ਵਜੋਂ ਦੇਸੀ ਘਿਓ ਨੂੰ ਹੀ ਪਿੰਡੇ 'ਤੇ ਮਲਦੇ ਸੀ ਅਤੇ ਦੇਸੀ ਘਿਓ ਹੀ ਖਾਂਦੇ ਸੀ, ਕਿਉਂਕਿ ਉਹਨਾਂ ਨੇ ਘਰ ਦੇ ਕੰਮ ਕਰਨੇ ਹੁੰਦੇ ਸੀ, ਤਕੜੇ ਸਰੀਰ ਉਹਨਾਂ ਨੂੰ ਚਾਹੀਦੇ ਸੀ ਅਤੇ ਘਿਓ ਘਿਊ ਕੋਈ ਉਹਨਾਂ ਨੂੰ ਨੈਗੇਟਿਵ ਉਹਦਾ 'ਤੇ ਅਸਰ ਨਹੀਂ ਸੀ ਕਰਦਾ, ਸਗੋਂ ਉਹ ਹੈਲਦੀ ਰਹਿੰਦੇ ਸੀਗੇ, ਗੋਡੇ ਉਹਨਾਂ ਦੇ ਵਧੀਆ ਕੰਮ ਕਰਦੇ ਸੀ। ਅਤੇ ਅੱਜ ਕੱਲ੍ਹ ਹੁਣ ਅਸੀਂ ਕਈ ਵਾਰ ਇਹ ਹੁੰਦਾ ਕਿ ਘਰਾਂ ਦੇ ਵਿੱਚ ਜਿਵੇਂ ਆਪਾਂ ਜਿੰਮ ਜਾਂਦੇ ਹਾਂ, ਹੈ ਨਾ, ਝਾੜੂ ਨਹੀਂ ਲਾਉਂਦੇ, ਪਰ ਉੱਥੇ ਇਸ ਤਰ੍ਹਾਂ ਦੀਆਂ ਐਕਸਰਸਾਈਜ਼ਾਂ ਕਰਦੇ ਆ ਕਿ ਜਿਵੇਂ ਝਾੜੂ ਨਾਲ ਵਰਜਿਸ਼ ਹੁੰਦੀ ਹੈ ਬਾਹਾਂ ਦੀ, ਅਤੇ ਪੋਚੇ ਨਹੀਂ ਲਾਉਂਦੇ ਪਰ ਉੱਥੇ ਇਸ ਤਰ੍ਹਾਂ ਦੀਆਂ ਐਕਸਰਸਾਈਜ਼ ਕਰਦੇ ਹਾਂ। ਪਰ ਉਹ ਜਿਹੜੇ ਸਾਡੇ ਬਜ਼ੁਰਗ ਸੀਗੇ, ਉਹ ਇਹ ਸਾਰੇ ਕੰਮ ਹੱਥੀਂ ਕਰਦੇ ਸੀ ਤਾਂ ਉਸ ਤਰ੍ਹਾਂ ਫਿੱਟ ਵੀ ਰਹਿੰਦੇ ਸੀਗੇ। ਅਤੇ ਅੱਜ ਆਪਾਂ ਜੇ ਚਿਹਰੇ ਦੇ ਗਲੋ ਦੀ ਮੈਂ ਫਿਰ ਗੱਲ ਕਰਾਂਗੇ, ਦੇਸੀ ਘਿਓ ਦੇ ਕਿੰਨੇ ਫਾਇਦੇ ਆ। ਇਹਨੂੰ ਖਾਣ ਨਾਲ ਤਾਂ ਜੋ ਫਾਇਦਾ ਹੁੰਦਾ ਹੀ ਹੈ, ਪਰ ਇਹ ਨਹੀਂ ਕਿ ਜੇ ਅਸੀਂ ਸਰੀਰਕ ਕੰਮ ਨਹੀਂ ਕਰਨਾ ਤਾਂ ਦੇਸੀ ਘਿਓ ਹੀ ਖਾਈ ਜਾਈਏ, ਤਾਂ ਉਹ ਤਾਂ ਥੋੜ੍ਹਾ ਨੁਕਸਾਨ ਕਰੂਗਾ, ਕਿਉਂਕਿ ਸਰੀਰ ਨੂੰ ਅਸੀਂ ਗਰਮ ਕਰਨਾ, ਉਹਨੂੰ ਅੰਦਰ ਜਿਹੜਾ ਜਿਹੜਾ ਘਿਓ ਹੈਗਾ ਉਹ ਹਜ਼ਮ ਹੋਵੇ, ਹੈ ਨਾ, ਅਤੇ ਸਾਡੀਆਂ ਜਿੱਥੇ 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 ਗਰੀਸ ਚਾਹੀਦੀ ਉਹ ਮਿਲੇ। ਅਤੇ ਪਰ ਜੇ ਅਸੀਂ ਇਹਨੂੰ ਕਰੀਮ ਵਜੋਂ ਆਪਾਂ ਜੇ ਵਰਤਣਾ ਸ਼ੁਰੂ ਕਰੀਏ ਤਾਂ ਇਹਦਾ ਕਿੰਨਾ ਅਸਰ ਹੈ, ਕਿੰਨਾ ਇਹਦਾ ਫਾਇਦਾ, ਉਹ ਆਪਾਂ ਗੱਲ ਕਰਨੀ ਆ। ਅਤੇ ਇਹ ਕਰੀਮ ਕਿਵੇਂ ਬਣਨੀ ਆ? ਆਹ ਦੇਖੋ, ਮੈਂ ਥੋੜ੍ਹਾ ਜਿਹਾ ਦੇਸੀ ਘਿਓ ਲਿਆ ਹੋਇਆ, ਪੀਲੇ ਰੰਗ ਦਾ, ਗਾਂ ਦੇ ਦੁੱਧ ਦਾ ਘਿਓ ਹੈ ਇਹ। ਅਤੇ ਨਾਲ ਹੀ ਮੈਂ ਆਹ ਲਿਆ ਹੈਗਾ ਪਾਣੀ, ਚਿਲਡ ਵਾਟਰ, ਇਹਦੇ 'ਚ ਮੈਂ ਬਰਫ਼ ਪਾਈ ਹੋਈ ਹੈ। ਆਪਾਂ ਕਰਨਾ ਕੀ ਹੈਗਾ, ਆਪਾਂ ਇੱਕ ਗਲਾਸ ਲੈ ਲੈਣਾ ਆ। ਮੈਂ ਸਟੀਲ ਦਾ ਗਲਾਸ ਲੈ ਕੇ ਆਈ ਹਾਂ, ਇੱਦਾਂ ਦਾ ਇਹਦਾ ਹੈਗਾ ਥੱਲਾ। ਤੁਸੀਂ ਨਾ ਥੋੜ੍ਹਾ ਜਿਹਾ ਦੇਸੀ ਘਿਓ, ਪਿੱਤਲ ਦੀ ਥਾਲੀ ਜੇ ਹੋਵੇ ਤਾਂ ਜ਼ਿਆਦਾ ਬੈਟਰ ਹੈ, ਮੈਂ ਪਿੱਤਲ ਦੀ ਥਾਲੀ ਲਈ ਹੈ, ਵੈਸੇ ਤੁਸੀਂ ਸਟੀਲ ਦੀ ਥਾਲੀ 'ਚ ਵੀ ਕਰ ਸਕਦੇ ਹੋ ਜੇ ਪਿੱਤਲ ਨਹੀਂ ਤਾਂ। ਤਕਰੀਬਨ ਇੱਕ ਚਮਚਾ ਦੇਸੀ ਘਿਓ ਇੱਦਾਂ ਤੁਸੀਂ ਥਾਲੀ ਦੇ ਵਿੱਚ, ਪਲੇਟ ਦੇ ਵਿੱਚ ਪਾ ਲੈਣਾ, ਬਸ ਇੱਕੋ ਹੀ ਚਮਚਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਚਿਲਡ ਵਾਟਰ, ਤੇ ਉਸ ਤੋਂ ਬਾਅਦ ਤੁਸੀਂ ਇਹਦੇ ਗਲਾਸ ਦੇ ਥੱਲੇ ਨਾਲ ਇਸ ਨੂੰ ਇੱਦਾਂ ਬਸ ਮਲਣਾ ਸ਼ੁਰੂ ਕਰ ਦੇਣਾ ਇਹਨੂੰ ਨਾ। ਇਹ ਜਿਹੜਾ ਦੇਸੀ ਘਿਓ ਦਾ ਬਣਦੀ ਹੈ ਇਹ ਕਰੀਮ, ਹੈ ਨਾ, ਜੋ ਵੀ ਬਣਦਾ, ਇਹਨੂੰ ਜਿੰਨੀ ਵਾਰ ਵੀ ਤੁਸੀਂ ਪਾਣੀ ਚੇਂਜ ਕਰ ਕਰਕੇ ਪਾਈ ਜਾਓਗੇ ਤੇ ਉਨੀ ਵਾਰੀ ਇਹਦਾ ਜ਼ਿਆਦਾ ਵਧੀਆ ਟੈਕਸਚਰ ਜਿਹਾ ਬਣੂਗਾ, ਕਰੀਮੀ ਜਿਹਾ ਹੋ ਜਾਏਗਾ।
ਇਹਨੂੰ ਕਹਿ ਦਿੰਦੇ ਹੁੰਦੇ ਨੇ ਕਿ 100 ਵਾਰੀ ਧੋਤਾ ਹੋਇਆ ਘਿਓ, ਮਤਲਬ 100 ਵਾਰੀ ਤਾਂ ਨਹੀਂ, ਮੈਂ ਹੁਣ ਇੱਥੇ ਤੁਹਾਨੂੰ ਕਰਕੇ ਦਿਖਾਉਂਗੀ। ਤੇ ਆਹ ਹੁਣ ਜਿਹੜਾ ਪਾਣੀ ਹੈ ਅਲੱਗ ਹੋ ਗਿਆ, ਇਹਨੂੰ ਅਸੀਂ ਕੱਢ ਦੇਣਾ। ਤੇ ਇਸੇ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਲੈਣਾ ਥੱਲੇ ਗਲਾਸ ਦੇ ਵਿੱਚ, ਗਲਾਸ ਦੇ ਬਾਹਰ ਥਾਲੀ ਦੇ ਵਿੱਚ। ਇਸ ਨੂੰ ਫੇਰ ਆਪਾਂ ਇਦਾਂ ਹੀ ਕਰਨਾ। ਬਹੁਤ ਸਾਰੇ ਫਾਇਦੇ ਆ ਇਹਦੇ, ਕਿਉਂਕਿ ਜਦੋਂ ਆਪਾਂ ਇਹਨੂੰ ਇਦਾਂ ਮਲਦੇ ਰਵਾਂਗੇ ਨਾ, ਅਸਲ 'ਚ ਇਹ ਇੱਕ ਬਟਰ ਮਿਲਕ ਜਿਹਾ ਬਣ ਜਾਏਗਾ, ਹਨਾ। ਤੇ ਇਹਦੇ ਨਾਲ ਇਹਦੀ ਸਮੈਲ ਵੀ ਚਲੀ ਜਾਂਦੀ ਹੈ ਜਦੋਂ ਆਪਾਂ ਡਾਇਰੈਕਟ ਦੇਸੀ ਘਿਓ ਲਾਉਂਦੇ ਆ ਆਪਣੇ ਫੇਸ ਤੇ ਜਾਂ ਹੱਥਾਂ ਤੇ। ਹੁਣ ਤੁਸੀਂ ਦੇਖੋ ਬਿਲਕੁਲ ਵਾਈਟ ਹੋ ਗਿਆ, ਹਨਾ, ਇਹ ਬਿਲਕੁਲ ਵਾਈਟ ਹੋ ਗਿਆ। ਤੇ ਆਹ ਦੇਖੋ, ਇਹ ਘਿਓ ਦਾ ਅਸਲੀ ਰੰਗ ਸੀਗਾ ਤੇ ਹੁਣ ਇਹ ਇਸ ਤਰ੍ਹਾਂ ਦਾ ਬਣ ਗਿਆ ਵਾਈਟ। ਤੇ ਇਹਨੂੰ ਤੁਸੀਂ ਇਸ ਤਰ੍ਹਾਂ ਉਤਾਰ ਲੈਣਾ, ਕਿਸੇ ਵੀ ਡੱਬੀ 'ਚ, ਸ਼ੀਸ਼ੀ 'ਚ ਤੁਸੀਂ ਕਿਤੇ ਵੀ ਪਾ ਸਕਦੇ ਹੋ। ਇਹ ਦੇਖੋ, ਇਹਨੂੰ ਤੁਸੀਂ ਹੋਰ ਵੀ ਮਲੋ, ਹੋਰ ਵੀ ਵਾਈਟ ਹੋ ਜਾਏਗਾ ਇਹ। ਇੰਨਾ ਨੈਚੁਰਲ ਬਟਰ ਮਿਲਕ ਬਣੂਗਾ ਨਾ ਇਹ। ਜਿਨ੍ਹਾਂ ਤੋਂ ਮੈਂ ਇਹ ਨੁਸਖਾ ਸੁਣਿਆ ਵੀ ਕਿਸ ਤਰ੍ਹਾਂ ਬਣਨਾ, ਉਹ ਦੱਸ ਰਹੇ ਸੀਗੇ ਕਿ ਆਪਾਂ ਨੂੰ ਹੁੰਦਾ ਨਾ ਵੀ ਆਪਾਂ ਮਹਿੰਗੀਆਂ ਕਰੀਮਾਂ, ਫੋਰਨ ਦੀਆਂ ਕਰੀਮਾਂ ਵਰਤੀਏ ਚਿਹਰੇ ਤੇ। ਬਹੁਤ ਸਾਰੇ ਲੋਕ ਜਦੋਂ ਅਬਰੋਡ ਜਾਂਦੇ ਆ, ਬਾਹਰ ਜਾਂਦੇ ਆ, ਤਾਂ ਉੱਥੋਂ ਕਰੀਮਾਂ, ਲੋਸ਼ਨ ਵਗੈਰਾ ਅਸੀਂ ਮੰਗਾ ਲੈਂਦੇ ਆ, ਸਾਡੇ ਲਈ ਲੈ ਕੇ ਆਉਂਦੇ ਨੇ, ਇਹ ਕਰੀਮ ਹੈ, ਉਹ ਕਰੀਮ ਹੈ। ਤੇ ਉਹ ਕਹਿ ਰਹੇ ਸੀ ਕਿ ਬਾਹਰ ਰਹਿਣ ਵਾਲੀ ਕਿਸੇ ਉਹਨਾਂ ਦੀ ਫਰੈਂਡ ਨੇ ਉਹਨਾਂ ਨੂੰ ਕਿਹਾ ਸੀ ਕਿ ਸਾਨੂੰ ਇਹ ਵਾਲੀ ਚੀਜ਼ ਹੈ ਜਿਹੜੀ ਉਹ ਜ਼ਿਆਦਾ ਇਫੈਕਟਿਵ ਲੱਗਦੀ ਹੈ, ਇਹਦਾ ਜ਼ਿਆਦਾ ਅਸਰ ਲੱਗਦਾ। ਇਹ ਦੇਖੋ ਜੀ, ਹੁਣ ਇਹ ਜਿਹੜੀ ਕਰੀਮ ਬਣੀ ਹੈ, ਇਹਨੂੰ ਨਾ ਤੁਸੀਂ ਇਹਦੇ 'ਚ ਕੋਈ ਵੀ ਐਸੈਂਸ਼ੀਅਲ ਆਇਲ ਪਾ ਲਓ, ਉਹਦੇ ਨਾਲ ਉਹਦੀ ਜਿਹੜੀ ਖੁਸ਼ਬੂ ਹੈ ਉਸ ਤੇਲ ਦੀ ਹੋਏਗੀ, ਉਹ ਤੇਲ ਦੀ ਸਿਰਫ ਖੁਸ਼ਬੂ ਹੋਏਗੀ ਤੇ ਅਸਰ ਜਿਹੜਾ ਕਰਨਾ ਉਹ ਇਸ ਦੇਸੀ ਘਿਓ ਨੇ ਕਰਨਾ। ਇਹਨੂੰ ਤੁਸੀਂ ਓਵਰਨਾਈਟ ਵੀ ਲਾ ਕੇ ਰੱਖ ਸਕਦੇ ਹੋ ਤੇ ਕਿਉਂਕਿ ਸਮੈਲ ਨਹੀਂ ਕਰੇਗਾ। ਸਮੈਲ ਖਤਮ ਹੋ ਰਹੀ ਹੈ ਹੌਲੀ ਹੌਲੀ, ਹਲੇ ਆ ਰਹੀ ਹੈ ਕਿਉਂਕਿ ਮੈਂ ਦੋ ਟਾਈਮ ਹੀ ਇਹਨੂੰ ਇਸ ਤਰ੍ਹਾਂ ਕੀਤਾ ਸੀ, ਘੁਮਾਇਆ ਸੀ। ਇਹਨੂੰ ਤੁਸੀਂ ਘੱਟੋ ਘੱਟ 8-10 ਵਾਰੀ ਕਰੋਗੇ ਤਾਂ ਜਿਹੜੀ ਇਹਦੀ ਬਿਲਕੁਲ ਸਮੈਲ ਆ, ਜਿਹੜੀ ਦੇਸੀ ਘਿਓ ਦੀ ਜਿਹੜੀ ਫਰੈਗਰੈਂਸ ਹੁੰਦੀ ਹੈ, ਉਹ ਖਤਮ ਹੋ ਜਾਣੀ ਹੈ ਬਿਲਕੁਲ। ਤੇ ਤੁਹਾਨੂੰ ਇਹ ਬਿਲਕੁਲ ਹੀ ਨਹੀਂ ਲੱਗੂਗਾ ਕਿ ਤੁਸੀਂ ਦੇਸੀ ਘਿਓ ਲਾਇਆ। ਤੇ ਇਹਦੇ ਵਿੱਚ ਜਿਹੜਾ ਇਹਦਾ ਅਸਰ ਹੈਗਾ ਉਹ ਇੰਨਾ ਇਫੈਕਟਿਵ ਹੈ, ਤੁਸੀਂ ਪੂਰੀ ਰਾਤ ਇਹਨੂੰ ਲਾ ਸਕਦੇ ਹੋ। ਓਵਰਨਾਈਟ ਤੁਸੀਂ ਲਾ ਕੇ ਸੌਂ ਜਾਓ, ਸਵੇਰੇ ਉੱਠ ਕੇ ਆਪਣਾ ਫੇਸ ਦੇਖੋ, ਇੱਕਦਮ ਗਲੋਈ ਗਲੋਈ ਫੇਸ ਤੁਹਾਨੂੰ ਨਜ਼ਰ ਆਊਗਾ, ਜਿਹੜਾ ਕਿਸੇ ਵੀ ਕਰੀਮ ਨਾਲ ਨਹੀਂ ਹੁੰਦਾ। ਆਪਾਂ ਨਾਈਟ ਸਕਿਨ ਕੇਅਰ ਕਰਦੇ ਹਾਂ ਰਾਤ ਨੂੰ, ਹੈ ਨਾ, ਇੱਕ ਡੇ ਵੀ ਹੁੰਦੀ ਹੈ, ਇੱਕ ਰਾਤ ਨੂੰ ਹੁੰਦੀ ਹੈ, ਤੇ ਤੁਸੀਂ ਇਹ ਕਰਿਓ ਤੇ ਯਕੀਨਨ ਤੁਹਾਨੂੰ ਬਹੁਤ ਫਰਕ ਪੈਣਾ। ਤੁਸੀਂ ਜਿਹੜਾ ਬਾਹਰ ਦੇ ਹੈਗੇ ਆ ਕਰੀਮਾਂ ਸ਼ਰੀਮਾਂ, ਬਟਰ ਮਿਲਕ, ਯੇ ਵੋ, ਉਹ ਤੁਸੀਂ ਭੁੱਲ ਜਾਣਾ ਤੇ ਤੁਸੀਂ ਇਹਦੀ ਤੁਹਾਨੂੰ ਆਦਤ ਪੈ ਜਾਣੀ ਹੈ। ਇਹਨੂੰ ਤੁਸੀਂ ਪੈਰਾਂ ਤੇ ਲਾਓ, ਇਹਨੂੰ ਤੁਸੀਂ ਸਿਰ ਤੇ ਵੀ ਲਾ ਸਕਦੇ ਹੋ। ਸਿਰ ਦੀ ਜਿਹੜੀ ਸਾਰੀ ਖੁਸ਼ਕੀ ਆ ਉਹ ਚੱਕੀ ਜਾਊਗੀ। ਇਹਨਾਂ ਨੂੰ ਬੱਚੇ ਲਾ ਸਕਦੇ ਆ, ਬਜ਼ੁਰਗ ਲਾ ਸਕਦੇ ਆ, ਮੇਰੀਆਂ ਉਮਰ ਦੀਆਂ ਭੈਣਾਂ ਲਾ ਸਕਦੀਆਂ, ਯੰਗ ਕੁੜੀਆਂ ਮੁੰਡੇ ਇਹਨਾਂ ਨੂੰ ਯੂਜ਼ ਕਰ ਸਕਦੇ ਆ। ਕਈ ਵਾਰ ਨਾ ਸਾਡੀ ਜਿਹੜੀ ਚਮੜੀ ਇੰਨੀ ਸਰਦੀਆਂ 'ਚ ਰੁੱਖੀ ਹੋ ਜਾਂਦੀ ਹੈ, ਤਰੇੜੀ ਜਾਂਦੀ ਹੈ, ਹਨਾ, ਆਪਾਂ ਹੱਸਦੇ ਹਾਂ, ਖੁਸ਼ਕੀ ਇੰਨੀ ਹੁੰਦੀ ਹੈ, ਕਈ ਵਾਰ ਇੱਥੇ ਖਿੱਚ ਪੈਂਦੀ ਆ ਬੁੱਲ੍ਹਾਂ ਦੇ ਆਲੇ ਦੁਆਲੇ, ਕਿਉਂਕਿ ਸਕਿਨ ਖੁਸ਼ਕ ਆ। ਤੇ ਜਿਹੜੇ ਇਹੋ ਜਿਹੇ ਦੇਸੀ ਨੁਸਖੇ ਹੈਗੇ ਆ, ਅਜ਼ਮਾਏ ਹੋਏ ਨੁਸਖੇ ਆ, ਇਹਨਾਂ ਨੂੰ ਵਰਤਣ 'ਚ ਕੋਈ ਹਰਜ ਨਹੀਂ, ਬਲਕਿ ਇਹਨਾਂ ਦਾ ਅਸਰ ਆ ਉਹਨਾਂ ਤੋਂ ਵੀ ਜ਼ਿਆਦਾ ਵਧੀਆ ਹੁੰਦਾ। ਔਰ ਇਹ ਚੀਜ਼ਾਂ ਸਾਡੇ ਘਰ ਦੇ ਵਿੱਚ ਹੀ ਹੁੰਦੀਆਂ ਨੇ, ਦੇਸੀ ਘਿਓ ਹਰ ਘਰ ਦੇ ਵਿੱਚ ਹੁੰਦਾ। ਤੇ ਕੋਸ਼ਿਸ਼ ਕਰਨਾ ਕਿ ਜਿਹੜਾ ਤੁਸੀਂ ਘਰ ਬਣਾਉਂਦੇ ਆ ਘਿਓ ਸ਼ੁੱਧ ਹੁੰਦਾ, ਉਹਦੀ ਸਾਨੂੰ ਸ਼ੁੱਧਤਾ ਦਾ ਪਤਾ ਹੁੰਦਾ, ਅਸੀਂ ਉਹ ਯੂਜ਼ ਕਰੀਏ। ਤੇ ਕਈ ਵਾਰ ਬਾਜ਼ਾਰਾਂ ਦੇ ਵਿੱਚ ਤਾਂ ਕਹਿੰਦੇ ਹੁੰਦੇ ਆ ਕਿ ਮਿਲਾਵਟੀ ਘਿਓ ਫੜਿਆ ਗਿਆ, ਯੇ ਵੋ, ਤਾਂ ਉਹਨਾਂ ਚੀਜ਼ਾਂ ਨੂੰ ਜੇ ਹੋ ਸਕਦਾ ਤਾਂ ਘਰੇ ਤਿਆਰ ਕਰੋ। ਦਾਣੇਦਾਰ ਸ਼ੁੱਧ ਜਿਹੜਾ ਦੇਸੀ ਘਿਓ ਆ, ਉਹਦੇ ਨਾਲ ਤੁਸੀਂ ਇਹ ਕਰਕੇ ਦੇਖਿਓ, ਫਿਰ ਮੈਨੂੰ ਦੱਸਿਓ ਕਿ ਕਿੱਦਾਂ ਲੱਗਿਆ। ਤੇ ਅੱਜ ਦਾ ਬਸ ਇਹੀ ਸੀਗਾ, ਫਿਰ ਜਲਦੀ ਮਿਲਾਂਗੇ ਕਿਸੇ ਹੋਰ ਨਵੇਂ ਟੋਟਕੇ ਨਾਲ, ਨਵੀਂ ਦੇਸੀ ਦਵਾਈ ਦੇ ਨਾਲ। ਸਤਿ ਸ਼੍ਰੀ ਅਕਾਲ।